ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਅਰੁਣ ਕੁਮਾਰ ਆ ਜੀ।
ਕੀ ਤੁਹਾਡੇ ਬ੍ਰਦਰ ਦਾ ਕੀ ਨਾਮ?
ਇਹ ਮੇਰਾ ਭਰਾ ਸੰਜੀਵ ਕੁਮਾਰ ਆ ਜੀ, ਜੋ ਲਾਈਨਮੈਨ ਸੀ ਬਿਜਲੀ ਬੋਰਡ ਦੇ ਵਿੱਚ, ਜਿਹਦੇ ਦੀ ਕਰੰਟ ਲੱਗਣ ਕਾਰਨ ਡੈਥ ਹੋ ਗਈ ਤੇ ਉਹਦਾ ਸਦਮਾ ਨਾ ਸਹਿੰਦੇ ਹੋਏ ਮੇਰੀ ਚਾਚੀ ਸਿਮਲੋ ਦੇਵੀ, ਉਹਨਾਂ ਦੀ ਵੀ ਰਾਤ ਡੈਥ ਹੋ ਗਈ।
ਦੋਨਾਂ ਮਾਂ ਪੁੱਤ?
ਮਾਂ ਪੁੱਤਾਂ ਦੀ ਡੈਥ ਹੋ ਗਈ।
ਇਹ ਡਿਊਟੀ ਕਿੱਥੇ ਕਰ ਰਹੇ ਸੀ, ਕਿੱਥੇ ਗਏ ਸੀ?
ਇਹ ਬਾਬਰਪੁਰ ਦੇ ਵਿੱਚ ਸੀ ਜੀ ਡਿਊਟੀ ਇਹਨਾਂ ਦੀ, ਟਿੰਗੀ ਦੇ ਵਿੱਚ ਪੈਂਦਾ ਸਰਕਲ ਦੇ ਵਿੱਚ ਇਹਨਾਂ ਦਾ, ਜਿੱਥੇ ਇਹ ਜੋਬ ਸੀ ਇਹਨਾਂ ਦੀ, ਤੇ ਡਿਊਰਿੰਗ ਜੋਬ ਇਹਦੀ ਡੈਥ ਹੋਈ ਆ ਵਰਕਿੰਗ ਦੇ ਵਿੱਚ।
ਨਹੀਂ, ਟਰਾਂਸਫਾਰਮ ਤੇ ਕੋਈ ਫਾਲਟ ਵਗੈਰਾ ਦੱਸ ਰਹੇ ਨੇ ਫਾਲਟ ਪਿਆ
ਇਹ ਤਾਂ ਜੀ ਵਿਭਾਗ ਦੱਸੂਗਾ, ਉਹ ਦੱਸੂ, ਇਹਦੇ ਬਾਰੇ ਤਾਂ ਹੁਣ ਮੈਨੂੰ ਪਤਾ ਨਹੀਂ। ਸਾਨੂੰ ਤਾਂ ਜਦੋਂ ਪਤਾ ਲੱਗਿਆ ਇਹ ਤਾਂ ਸਿੱਧੇ ਇੱਥੇ ਹੀ ਪਹੁੰਚੇ।
ਜਾਂ ਮੌਤ ਦੇ ਕਾਰਨ ਦਾ ਤਾਂ ਨਹੀਂ ਹਾਲੇ ਕੁਛ?
ਮੌਤ ਦੇ ਤਾਂ ਵਿਭਾਗ ਦੁਆਰਾ ਦੱਸਿਓ ਕਰੰਟ ਲੱਗਣ ਨਾਲ ਇਹਦੀ ਮੌਤ ਹੋਈ ਆ, ਤੇ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਦੇ ਘਰ ਵਾਲੀ ਨੂੰ ਜੋਬ ਤੇ ਬੱਚੇ ਛੋਟੇ ਛੋਟੇ ਨੇ, ਇਹਦੀ ਬੇਟੀ 5 ਸਾਲ ਦੀ, ਇੱਕ 2 ਸਾਲ ਦੀ ਆ, ਉਹਨਾਂ ਦਾ ਬੱਚਿਆਂ ਦਾ ਸਰਕਾਰ ਪੱਖੋਂ ਸਾਨੂੰ ਪੂਰਨ ਸਹਿਯੋਗ ਦੀ ਮੰਗ ਕਰਦੇ ਹਾਂ ਅਸੀਂ।
ਸਰ, ਜਿਹੜੀ ਬਿਜਲੀ ਮੁਲਾਜ਼ਮ ਦੀ ਡੈਥ ਹੋਈ ਹੈ, ਪਰਿਵਾਰ ਨੇ ਜਿਹੜੇ ਦੋਸ਼ ਗੰਭੀਰ ਲਗਾਏ ਨੇ, ਕੀ ਜਾਂਚ ਕੀ ਕਰ ਰਹੇ ਪੁਲਿਸ?
ਜਾਂਚ ਉਹਨਾਂ ਨੇ ਇਹ ਕਿਹਾ ਵੀ ਇਹ ਮਤਲਬ ਬਾਬਰਪੁਰ ਕੱਲ 22/12/25 ਨੂੰ ਇਹ ਦੌਰਾਨੇ ਡਿਊਟੀ ਸੰਜੀਵ ਕੁਮਾਰ ਸੀਗਾ ਪਿੰਡ ਭੂੜਿਆਂ ਦਾ, ਉਹ ਮਹਿਕਮਾ ਬਿਜਲੀ ਬੋਰਡ ਵਿੱਚ ਡਿਊਟੀ ਕਰਦਾ ਸੀ ਤੇ ਦੌਰਾਨੇ ਡਿਊਟੀ ਉਹਦੀ ਟਰਾਂਸਫਾਰਮ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਉਹ ਫਾਲਟ ਕੱਢ ਰਿਹਾ ਸੀ, ਅਚਾਨਕ ਲਾਈਟ ਆਉਣ ਕਾਰਨ ਵੀ ਉਹ ਕਰੰਟ ਲੱਗਣ ਕਾਰਨ ਨੀਚੇ ਡਿੱਗ ਗਿਆ, ਦੌਰਾਨੇ ਡਿਊਟੀ ਉਸ ਦੀ ਡੈਥ ਹੋ ਗਈ।
ਸਰ, ਕੋਈ ਅਣਗਹਿਲੀ ਕਿਸੇ ਸਾਹਮਣੇ ਆ ਰਹੀ ਹੈ? ਪਰਿਵਾਰ ਨੇ ਜੇਈ ਤੇ ਵੀ ਦੋਸ਼ ਲਗਾਏ ਕੋਈ
ਵੀ ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਆ ਵੀ ਇਹ ਮਤਲਬ ਕੋਈ ਜੇਈ ਨੇਗੇ ਹਰਪ੍ਰੀਤ ਸਿੰਘ, ਵੀ ਉਹਨਾਂ ਵੱਲੋਂ ਇਹ ਪਰਮਿਟ ਨਹੀਂ ਸੀ ਲਿਆ ਗਿਆ। ਉਹਨਾਂ ਦੇ ਬਿਆਨ ਦੇ ਆਧਾਰ ਦੇ ਉੱਤੇ ਜੇਈ ਹਰਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਹੋਇਆ ਥਾਣਾ ਪਾਸ।
ਔਰ ਨਾਲ ਫਿਰ ਬਾਅਦ ਚ ਮ੍ਰਿਤਕ ਦੀ ਮਾਂ ਦੀ ਵੀ ਮੌਤ ਹੋ ਗਈ ਡਾਕਟਰ ਸਾਹਿਬ?
ਹਾਂ, ਹੁਣ ਪਤਾ ਲੱਗਿਆ ਸਾਨੂੰ ਜੀ ਵੀ ਰਾਤ ਕਿਤੇ ਉਹਦੀ ਮਾਂ ਨੂੰ ਅਟੈਕ ਆਇਆ ਤੇ ਉਹ ਸੰਜੀਵ ਕੁਮਾਰ ਜਿਹੜਾ ਮੁੰਡੇ ਦੀ ਡੈਥ ਹੋਈ ਆ, ਉਹਦੀ ਮਾਤਾ ਦੀ ਵੀ ਡੈਥ ਹੋ ਗਈ।
ਸਰ, ਫਿਲਹਾਲ ਪੁਲਿਸ ਨੇ ਕੋਈ ਗ੍ਰਿਫਤਾਰੀ ਲਈ ਕੋਈ ਪਤਾ?
ਨਹੀਂ, ਫਿਲਹਾਲ ਕੁਛ ਨਹੀਂ, FIR lodge ਹੋ ਗਈ, ਜਲਦੀ ਉਹਨੂੰ ਅਰੈਸਟ ਕਰ ਲਾਂਗੇ।